ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਭੈਣਾਂ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਨਵੇਂ ਸਾਲ ਤੇ ਜਿਸ ਤਰ੍ਹਾਂ ਆਪਣੇ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਂਦਾ ਹੈ। ਆਪਾਂ ਲਾਈਵ ਚਲਾਇਆ ਸੀ, ਪਰ ਕੁਛ ਕੁ ਉਹਦੇ ਵਿੱਚੋਂ ਸ਼ਾਰਟ ਲਏ ਸੀ, ਆਪਾਂ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਹ ਨਗਰ ਕੀਰਤਨ ਗੁਰੂ ਘਰ ਤੋਂ ਹੁੰਦਾ, ਸਭ ਤੋਂ ਪਹਿਲਾਂ ਆਪਣਾ ਖੂਹ ਕੋਲੇ ਪਹੁੰਚਦਾ। ਉੱਥੇ ਵੀਰ ਘੋਨੇ ਕੇ ਪਰਿਵਾਰ ਵੱਲੋਂ ਦੁੱਧ ਦੇ ਲੰਗਰ ਦੀ ਸੇਵਾ ਲਗਾਈ ਗਈ ਸੀ। ਉੱਥੇ ਸੰਗਤ ਨੇ ਦੁੱਧ ਦਾ ਲੰਗਰ ਛਕਿਆ ਤੇ ਸੇਵਾ ਭਾਵਨਾ ਨਾਲ ਇਹਨਾਂ ਨੇ ਸੇਵਾ ਕੀਤੀ। ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ। ਉਸ ਤੋਂ ਅੱਗੇ ਚੱਲਦਾ ਹੋਇਆ ਨਗਰ ਕੀਰਤਨ, ਇਸ ਤਰ੍ਹਾਂ ਨਗਰ ਕੀਰਤਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਸੇਵਾਦਾਰ ਅਲੱਗ-ਅਲੱਗ ਸੇਵਾ ਨਿਭਾਈਆਂ ਹਰ ਇੱਕ ਨੇ। ਕੋਈ ਵੀਰ ਪਾਣੀ ਛਿੜਕ ਰਿਹਾ ਪਿੱਛੇ, ਫਿਰ ਝਾੜੂ ਲਗਾ ਰਹੇ ਆ, ਫਿਰ ਵੀਰ ਆਪਣੇ ਜਿਹੜੇ ਫੁੱਲ ਵਗੈਰਾ welcome ਲਿਖਦੇ ਆ। ਇਹ ਸਾਰਾ ਇਹਨਾਂ ਨੇ ਕਲਾਕਾਰੀ ਕੀਤੀ, ਬਹੁਤ ਇਹਨਾਂ ਦਾ ਵੀ ਸੋਹਣਾ ਤਿਆਰੀ ਸੀ ਵੀਰਾਂ ਦੀ। ਇਸ ਤੋਂ ਬਾਅਦ ਨਾਲ ਹੀ ਫਿਰ ਆਪਣੇ ਮੈਟਾਂ ਦੀ ਸੇਵਾ ਮੱਲੇ ਵਾਲੇ ਤੋਂ ਵੀਰ ਉਹ ਵੀ ਕਰਦੇ ਆ ਤੇ ਗੁਰੂ ਸਾਹਿਬ ਦੇ ਨਾਲ ਸੰਗਤ ਜਾਂਦੀ ਹੈ, ਕੀਰਤਨ ਚੱਲ ਰਿਹਾ ਤੇ ਆਰਾਮ ਦੇ ਨਾਲ ਸਾਰੀ ਸੰਗਤ ਜਾਂਦੀ ਹੈ। ਸਭ ਤੋਂ ਪਹਿਲਾਂ ਪਹਿਲਾ ਪੜਾਅ ਹੁੰਦਾ ਜਿਹੜਾ ਆਪਣਾ ਮਥੁਰਾ ਪੱਤੀ ਕੋਲ ਹੁੰਦਾ। ਮਥੁਰਾ ਪੱਤੀ ਕੋਲ ਪਹੁੰਚਦੇ ਤਾਂ ਇੱਥੇ ਲੰਗਰ ਲਗਾਇਆ ਗਿਆ ਸੀ, ਦੁੱਧ ਤੇ ਬ੍ਰੈਡਾਂ ਦਾ ਲੰਗਰ ਸੀਗਾ। ਇੱਥੇ ਸੰਗਤ ਨੇ ਬਹੁਤ ਪ੍ਰੇਮ ਨਾਲ ਛਕਾਇਆ ਵੀਰਾਂ ਨੇ, ਇਹ ਇਲਾਕੇ ਦੇ ਵੀਰਾਂ ਨੇ ਜਿੰਨਾ ਕੁ ਸ਼ਰਧਾ ਮੁਤਾਬਕ ਸੇਵਾ ਕੀਤੀ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਇੱਥੇ ਲੰਗਰ ਛਕਣ ਤੋਂ ਬਾਅਦ ਸੰਗਤ ਨੇ ਕਥਾਵਾਚਕ, ਬਹੁਤ ਵਧੀਆ ਕਥਾਵਾਚਕ ਸੀਗੇ, ਹਰ ਇੱਕ ਨੇ ਸਲਾਹਿਆ ਉਹਨਾਂ ਨੂੰ, ਬਹੁਤ ਹੀ ਪਿਆਰ ਨਾਲ ਸੁਣਿਆ। ਜਿਨ੍ਹਾਂ ਨੇ ਸੁਣਨਾ ਤਾਂ ਆਪਣੇ ਲਾਈਵ ਦੇ ਵਿੱਚ 6.5 ਘੰਟੇ ਤੇ 1 ਘੰਟੇ ਦਾ ਲਾਈਵ ਪੂਰਾ ਉਹਦੇ ਵਿੱਚ ਸੁਣ ਸਕਦੇ ਹੋ। ਕਥਾਵਾਚਕ ਪੂਰੇ ਦੇ ਪੂਰੇ ਇਹਨਾਂ ਨੇ ਜੋ ਕਥਾ ਕੀਤੀ ਆ, ਬਹੁਤ ਹੀ ਸੁਚੱਜੇ ਢੰਗ ਨਾਲ ਕਥਾ ਕੀਤੀ ਹੈ। ਤੇ ਇੱਥੇ ਬੈਠ ਕੇ ਸਾਰੇ ਬੀਬੀਆਂ ਨੇ, ਭੈਣਾਂ ਨੇ, ਭਰਾਵਾਂ ਨੇ ਪ੍ਰੇਮ ਨਾਲ ਕਥਾ ਸੁਣੀ, ਕਿਉਂਕਿ ਮੈਂ ਦੇਖਿਆ ਵੀ ਕਥਾਵਾਚਕ ਸੋਹਣੇ ਹੋਣ ਕਾਰਨ ਉਹਨਾਂ ਦੇ ਮੈਥਡ ਵਧੀਆ ਸੀ, ਆਵਾਜ਼ ਹਰ ਇੱਕ ਪੱਖ ਤੋਂ ਪਰਫੈਕਟ ਸੀ। ਸਾਰੇ ਭੈਣਾਂ ਭਰਾਵਾਂ ਨੇ ਬੈਠ ਕੇ ਆਰਾਮ ਦੇ ਨਾਲ ਇਹਨਾਂ ਨੂੰ ਸੁਣਿਆ, ਕੋਈ ਰੌਲਾ ਰੱਪਾ ਨਹੀਂ, ਸ਼ਾਂਤੀ ਨਾਲ ਸੁਣਿਆ, ਕਿਉਂਕਿ ਸਮਝ ਆਉਂਦੀ ਸੀ ਗੱਲ ਸਭ ਨੂੰ। ਇਸ ਤੋਂ ਬਾਅਦ ਮਥੁਰਾ ਪੱਤੀ ਤੋਂ ਬਾਅਦ ਵੀ ਇੱਥੋਂ ਸੰਗਤ ਚੱਲਦੀ ਹੈ, ਚੱਲੇ ਪਾਉਂਦੀ ਹੋਈ। ਫਿਰ ਇਹ ਜਿਹੜਾ ਨਗਰ ਕੀਰਤਨ ਚੱਲਦਾ ਹੋਇਆ ਆਪਣਾ ਪਹੁੰਚਦਾ ਹੈ, ਜਿਹੜੇ ਸ਼੍ਰੀ ਮਾਨ ਜੀ ਨੇ ਬੋਹੜ ਵਾਲੀ ਗਲੀ ਵੱਜਦੀ ਹੈ ਪਿੰਡ ਦੇ ਵਿਚਕਾਰ, ਉੱਥੇ ਵੀਰ ਦਰਸ਼ੀ ਰਾਜੀ ਕੇ ਘਰ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਸੀ। ਸਾਰੇ ਆਲੇ ਦੁਆਲੇ ਦੇ ਕਾਲੇ ਹੁਣਾਂ ਨੇ, ਸੀਰੇ ਹੁਣਾਂ ਨੇ, ਜੋਧੇ ਹੋਣੀਂ, ਪੰਤ ਹੋਣੀਂ, ਵਿਲੀਅਮ ਹੋਣੀਂ, ਜਿੰਨੇ ਵੀ ਇਲਾਕੇ ਦੇ ਵੀਰ ਹੈ, ਸਾਰਿਆਂ ਨੇ ਰਲ ਕੇ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਸੀ ਸੰਗਤ ਵਾਸਤੇ, ਚਾਹ ਤੇ ਬ੍ਰੈਡਾਂ ਦਾ ਲੰਗਰ ਸੀਗਾ। ਇੱਥੇ ਵੀ ਪ੍ਰਮਾਤਮਾ ਇਹਨਾਂ ਦੀ ਸੇਵਾ ਨੂੰ ਫਲ ਲਾਵੇ, ਇੱਛਾ ਭਾਵਨਾ ਪੂਰੀ ਕਰੇ। ਤੇ ਇੱਥੇ ਵੀ ਬੈਠ ਕੇ ਸੰਗਤ ਨੇ ਗੁਰਮਤਿ ਵਿਚਾਰਾਂ ਸੁਣੀਆਂ, ਕਥਾਵਾਚਕਾਂ ਨੇ ਸਾਰੀ ਆਪਣੀਆਂ ਗੁਰਮਤਿ ਵਿਚਾਰਾਂ ਸੁਣਾਈਆਂ। ਇਹ ਕਥਾਵਾਚਕ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਮੁੱਖ ਰੱਖਦੇ, ਉਹਨਾਂ ਦੇ ਇਤਿਹਾਸ ਨਾਲ ਇਹਨਾਂ ਨੇ ਇਤਿਹਾਸ ਸੁਣਾਇਆ ਤੇ ਆਪਣੀਆਂ ਵਾਰਾਂ ਵੀ ਗਾਈਆਂ। ਉਸ ਤੋਂ ਬਾਅਦ ਇੱਥੋਂ ਕਥਾ ਕਰਨ ਤੋਂ ਬਾਅਦ ਸੰਗਤ ਚਾਲੇ ਪਾਉਂਦੀ ਹੈ ਤੇ ਜਿਹੜਾ ਆਪਣਾ ਅਗਲਾ ਪੜਾਅ ਦੇ ਵੱਲ ਵੱਧਦੀ ਹੈ। ਜਿਹੜਾ ਅਗਲਾ ਪੜਾਅ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਅੱਗੇ ਸੀ। ਇੱਥੇ ਪਹੁੰਚਣ ਤੇ ਸਾਰਿਆਂ ਨੇ ਭਰਵਾਂ ਸਵਾਗਤ ਕੀਤਾ ਸੰਗਤ ਦਾ ਤੇ ਇੱਥੇ ਵੀ ਹਰ ਸਾਲ ਦੀ ਤਰ੍ਹਾਂ ਚਾਹ ਤੇ ਬ੍ਰੈਡਾਂ ਦਾ ਲੰਗਰ ਸੀ। ਸੰਗਤ ਨੇ ਰਲ ਮਿਲ ਕੇ ਇਲਾਕੇ ਦੇ ਵੀਰਾਂ ਨੇ ਸੇਵਾ ਕੀਤੀ। ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਸੇਵਾ ਭਾਵਨਾ ਬਣਾਈ ਰੱਖੇ। ਤੇ ਇੱਥੇ ਵੀ ਗੁਰਮਤਿ ਵਿਚਾਰਾਂ ਹੋਈਆਂ, ਕਥਾਵਾਚਕਾਂ ਨੇ ਆਪਣਾ ਇਤਿਹਾਸ ਉਸੇ ਤਰ੍ਹਾਂ ਲੜੀਵਾਰ ਸੁਣਾਉਂਦੇ ਗਏ, ਗੁਰੂ ਦਾ ਇਤਿਹਾਸ ਸੁਣਾਉਂਦੇ ਗਏ ਤੇ ਹੋਰ ਵੀ ਵਾਰਾਂ ਸੁਣਾਈਆਂ। ਇੱਥੇ ਕਾਫੀ ਸਮਾਂ ਰੁਕਣ ਤੋਂ ਬਾਅਦ ਜਿਹੜਾ ਨਗਰ ਕੀਰਤਨ ਹੈ ਉਹ ਫਿਰ ਚਾਲੇ ਪਾਉਂਦਾ ਆਪਣੇ ਲਾਸਟ ਪੜਾਅ ਵੱਲ। ਜਿਹੜਾ ਆਪਣਾ ਲਾਸਟ ਪੜਾਅ ਆ ਉਹ ਹੁੰਦਾ ਆਪਣੇ ਪਾਰਕ ਦੇ ਵਿੱਚ, ਜਿਹੜੇ ਗੁਰਦੁਆਰਾ ਸਾਹਿਬ ਦੀ ਪਾਰਕ ਹੈ ਉਹਦੇ ਵਿੱਚ ਲਾਸਟ ਪੜਾਅ ਹੁੰਦਾ ਤੇ ਉੱਥੇ ਸੰਗਤ ਪਹੁੰਚਦੀ ਆ। ਇੱਥੇ ਸੰਗਤ ਥੋੜ੍ਹੀ ਮਾਫੀ ਚਾਹੁੰਦੇ, ਇੱਥੇ ਵੀਡੀਓ ਕੈਪਚਰ ਨਹੀਂ ਹੋਈ, ਫੋਨ ਚੋਂ ਡਿਲੀਟ ਕਰਤੀ ਬੱਚੇ ਨੇ। ਤੇ ਇੱਥੇ ਸੰਗਤ ਨੇ, ਇੱਥੇ ਬਾਬਾ ਜੀ ਨੇ ਕਾਫੀ ਲੰਮਾ ਸਮਾਂ ਇਤਿਹਾਸ ਸੁਣਾਇਆ। ਇੱਥੇ ਬਹੁਤ ਜ਼ਿਆਦਾ ਭਾਰੀ ਇਕੱਠ ਸੀ, ਪੂਰਾ ਹੀ ਮਤਲਬ ਕਿ ਜਿਹੜਾ ਪਾਰਕ ਆ ਫੁੱਲ ਹੋਇਆ ਹੋਇਆ ਸੀ ਸੰਗਤ ਨਾਲ। ਇੰਨੀ ਸੰਗਤ ਪਹੁੰਚ ਚੁੱਕੀ ਸੀ ਇਹਨਾਂ ਦੀਆਂ ਕਥਾਵਾਚਕਾਂ ਨੂੰ ਸੁਣਨ ਦੇ ਲਈ। ਲੋਕਾਂ ਨੇ, ਭੈਣਾਂ ਨੇ, ਭਰਾਵਾਂ ਨੇ ਪਿਆਰ ਨਾਲ ਕਥਾ ਸੁਣੀ, ਸਰਵਣ ਕੀਤੀ। ਤੇ ਉਸ ਤੋਂ ਬਾਅਦ ਇੱਥੇ ਬਾਅਦ ਦੇ ਵਿੱਚ ਆਪਣੇ ਜਿਹੜੇ ਗੱਤਕੇ ਵਾਲੇ ਵੀਰ ਉਹਨਾਂ ਨੇ ਜੌਹਰ ਦਿਖਾਇਆ, ਆਪਣੇ ਪਿੰਡ ਤੋਂ ਬੱਚੇ ਤਿਆਰ ਕੀਤੇ ਜਿਹੜੇ ਭੈਣ ਵੱਲੋਂ। ਇਹਦਾ ਵੀ ਬੜਾ ਵਧੀਆ ਉਪਰਾਲਾ, ਗੱਤਕੇ ਵਾਸਤੇ ਨਵੇਂ ਨਵੇਂ ਬੱਚਿਆਂ ਨੂੰ ਭਰਤੀ ਕੀਤਾ ਜਾਂਦਾ ਤੇ ਉਹ ਗੱਤਕਾ ਸਿੱਖਦੇ ਆ ਤੇ ਵਾਰ ਕਰਨੇ ਸਿੱਖਦੇ ਆ। ਇਹਨਾਂ ਨੇ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ ਵੀਰਾਂ ਨੇ, ਬੱਚਿਆਂ ਨੇ, ਛੋਟੇ ਛੋਟੇ ਬੱਚੀਆਂ, ਕੁੜੀਆਂ, ਮੁੰਡੇ, ਛੋਟੇ ਤੋਂ ਵੱਡੇ ਸਾਰਿਆਂ ਨੇ ਵਧੀਆ ਪ੍ਰਦਰਸ਼ਨ ਕੀਤਾ, ਸੰਗਤ ਨੇ ਖੜ੍ਹ ਕੇ ਦੇਖਿਆ। ਇੱਥੇ ਕਥਾ ਸੁਣਨ ਤੋਂ ਬਾਅਦ, ਗੱਤਕਾ ਦੇਖਣ ਤੋਂ ਬਾਅਦ ਸੰਗਤ ਫਿਰ ਇਸ ਪੜਾਅ ਤੋਂ ਚੱਲਦੀ ਹੈ ਅਖੀਰ ਨੂੰ ਆਪਣੇ ਗੁਰਦੁਆਰਾ ਬੁੱਢਾ ਸਾਹਿਬ, ਜਿਹੜਾ ਅੰਦਰਲਾ ਗੁਰਦੁਆਰਾ ਕਿ ਇੱਥੋਂ ਨਗਰ ਕੀਰਤਨ ਦੀ ਰਵਾਨਗੀ ਹੋਈ ਸੀ ਤੇ ਉੱਥੇ ਹੀ ਸਮਾਪਤੀ ਹੋਣੀ ਸੀ। ਉੱਥੇ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਜਾ ਰਹੀ ਹੈ ਤੇ ਨਾਲ ਦੀ ਨਾਲ ਸਾਰੇ ਵੀਰਾਂ ਨੇ ਸਹਿਯੋਗ ਦਿੱਤਾ, ਆਓ ਭਗਤ ਕੀਤੀ। ਹਰ ਘਰ ਦੇ ਵਿੱਚ ਜਿੱਥੇ ਵੀ ਜਾਂਦਾ ਸੀ ਗੁਰੂ ਸਾਹਿਬ ਲੋਕ ਆਪਣੇ ਘਰ ਦੇ ਅੱਗੋਂ ਖੜ੍ਹ ਕੇ ਨਮਸਕਾਰ ਕਰਦੇ ਸੀ, ਉੱਥੇ ਰੁਕ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਂਦੇ ਸੀ। ਇਹ ਸਾਰਾ ਲਾਈਵ ਦੇ ਵਿੱਚ ਆਪਣਾ ਕਵਰ ਕੀਤਾ ਹੋਇਆ। ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਪਹੁੰਚਦੇ ਨੇ ਸੰਗਤ। ਗੁਰੂ ਘਰ ਦੇ ਵਿੱਚ ਪਹੁੰਚ ਕੇ ਗਿਆਨੀ ਸਿੰਘ ਨੇ ਆਪਣਾ ਪਾਠ ਸੁਣਾਇਆ, ਅਰਦਾਸ ਬੇਨਤੀ ਕੀਤੀ। ਅਰਦਾਸ ਦੇ ਵਿੱਚ ਕਾਫੀ ਲੋਕ ਸ਼ਾਮਲ ਹੋਏ, ਅਰਦਾਸ ਬੇਨਤੀ ਕੀਤੀ, ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਸਾਰੀ ਸੰਗਤ ਦਾ ਗਿਆਨੀ ਜੀ ਨੇ ਸ਼ੁਕਰਾਨਾ ਕੀਤਾ, ਸਾਰੇ ਸੇਵਾਦਾਰਾਂ ਦਾ ਸ਼ੁਕਰਾਨਾ ਕੀਤਾ, ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਵੀ ਨੇ ਜਿੰਨੀ ਵੀ ਡਿਊਟੀ ਨਿਭਾਈ ਸਭ ਦਾ ਸ਼ੁਕਰਾਨਾ ਕੀਤਾ। ਸੋ ਮੈਂ ਅਖੀਰ 'ਚ ਇਹੀ ਕਹੂੰਗਾ ਵੀ ਨਗਰ ਕੀਰਤਨ ਨਵੇਂ ਸਾਲ ਤੇ ਪਿੰਡ ਦੀ ਪਰਿਕਰਮਾ ਕੀਤੀ, ਪਿੰਡ ਤੇ ਵਾਹਿਗੁਰੂ ਦੀ ਕਿਰਪਾ ਮਿਹਰ ਭਰਿਆ ਹੱਥ ਰੱਖੇ। ਸਾਰੇ ਨਗਰ ਨੇ ਸਹਿਯੋਗ ਦਿੱਤਾ, ਕੋਈ ਵੀ ਐਸਾ ਭੈਣ ਭਰਾ, ਬੱਚਾ, ਬਜ਼ੁਰਗ ਨਹੀਂ ਸੀ ਜਿਹਨੇ ਸਹਿਯੋਗ ਨਹੀਂ ਦਿੱਤਾ, ਸਭ ਨੇ ਸਹਿਯੋਗ ਦਿੱਤਾ। ਸੋ ਅਖੀਰ ਦੇ ਵਿੱਚ ਇਹੀ ਕਹਾਂਗੇ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਫਿਰ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।